ਸਾਡਾ ਯਾਰ ਕਰਨੈਲਾ ਗੱਲ ਆ, ਕਿਵੇਂ ਆ?
ਠੀਕ ਆ ਵੀਰੇ ਪਿੰਦਰ।
ਹੋਰ?
ਵਧੀਆ ਵੀਰੇ।
ਬਾਈ ਸਿਰਾ ਜੱਸੀ, ਅੱਜ ਤਾਂ ਰੰਗ ਰੁੰਗ ਚੱਟਾ ਕੱਢੀ ਫਿਰਦਾ ਸਰਪੰਚ।
ਜਿੰਨਾ ਕੱਦ ਉੱਚਾ ਹੁੰਦਾ ਉਦੋਂ ਵੀ ਉੱਚਾ।
ਕਾਕੇ, ਕਾਕਾ ਸਾਡਾ ਚੰਡੀਗੜ੍ਹ ਆਇਆ ਅੱਜ ਸਾਨੂੰ ਲੈ। ਰੋ ਸ਼ਾਪਿੰਗ ਹੋ ਗਈ ਡਨ। ਠੀਕ। ਹਾਂਜੀ, ਕਿਵੇਂ ਉਹ? ਨਵਾਂ ਦਿਨ, ਨਵੀਂ ਸਵੇਰ। ਚੱਲੇ ਅੱਜ ਵਿਆਹ ਜਿਹਦਾ ਪਰਸੋਂ ਜਾਗੋ ਗਏ ਸਾਨੂੰ ਅੱਜ ਜਿਹੜੇ ਆਉਂਦੇ ਨੇ। ਪੁਲਿਸ ਖੜੀ ਆ ਯਾਰ ਅੱਜ ਇੱਥੇ, ਮੈਨੂੰ ਲੱਗਦਾ ਸੀਐਮ ਸਾਹਿਬ ਨੇ ਆਉਣਾ ਹਨਾ ਅੱਜ ਕਹਿੰਦੇ ਸੀ। ਲਓ ਮਿੱਤਰੋ, ਜਿਮ ਤੋਂ ਹੋ ਗਏ ਵਿਹਲੇ, ਹੁਣ ਆ ਕੇ ਘਰੇ ਹੋ ਗਏ ਰੈਡੀ ਯਾਰ ਹੁਣੀ। ਹੁਣ ਚੱਲੇ ਆ ਜਾਗੋ ਤੇ। ਜਾਗੋ ਆ ਸਾਡੇ ਲਾਲੀ ਭਰਾ ਦੇ ਚਾਚੇ ਦੇ ਮੁੰਡੇ ਦੀ, ਤੇ ਦਿਖਾਉਂਦੇ ਆ ਤੁਹਾਨੂੰ ਰੌਣਕ ਮੇਲਾ ਉੱਥੇ। ਜੁੜੇ ਰਹੋ ਨਾਲ, ਲਵ you all. ਮਿੱਤਰੋ, ਪਾ ਤੇ ਚਾਲੇ ਮੁੰਡੇ ਮੁੰਡੇ ਯਾਰ ਸਾਡਾ।
ਹਾਂਜੀ, ਕੀ ਹਾਲ ਆ ਭਰਾ? ਠੀਕ ਠਾਕ।
ਹੋਰ ਮੁੰਡੀ ਕਾਇਮ ਆ?
ਬੜੇ ਦਿਨਾਂ ਬਾਅਦ ਅੱਜ ਬਲੌਗ ਸਟਾਰਟ ਕਰਿਆ, ਕੀ ਗੱਲ?
ਹੋਰ ਯਾਰ, ਹੁਣ ਨਾ ਰੈਗੂਲਰ ਪਾਇਆ ਕਰਨੇ ਆ, ਆਪਣੇ ਵੀਵਰਸ ਨਾ ਡਿਮਾਂਡ ਕਰਦੇ ਆ।
ਹੋਰ ਕੱਲ ਕੱਲ ਚੰਡੀਗੜ੍ਹ ਗਏ ਸੀ, ਉੱਥੇ ਵੀ ਨਹੀਂ ਬਣਾਇਆ, ਉੱਥੇ ਫਲੈਟ ਫਲੂਟ।
ਹੋਰ ਯਾਰ ਡੇਲੀ ਪਾਉਣ ਦੀ ਆਦਤ ਜੀ ਨਹੀਂ ਨਾ ਸਾਲੀ, ਹੌਲੀ ਹੌਲੀ ਕਰਦੇ ਆ ਇਹ ਵੀ ਸਟਾਰਟ ਕੰਮ, ਪਰ ਫੇਰ ਲੋਕ ਗਾਲਾਂ ਕੱਢਣਗੇ ਵੀ ਵਿਹਲੇ ਹੀ ਨੇ।
ਹੂੰ ਨਹੀਂ, ਹੁਣ ਜਿਹੜੇ ਰੋਜ਼ ਸਹੀ ਆ।
ਐ ਸਹੀ ਆ, ਹਫਤੇ 'ਚ ਦੋ ਕੁ ਵਧੀਆ ਇਹ ਬਈ।
ਹਾਂ,
ਸਾਹਨੇਵਾਲ ਦਾ ਸਾਡਾ ਡੇਹਲੋਂ ਰੋਡ, ਜੇ ਰੋਡਾਂ ਤੇ ਸਾਡਾ ਬਚਪਨਾ ਲੰਘਿਆ, ਕਦੇ ਐ ਨੂੰ ਯੂੰ ਕਰਕੇ, ਕਦੇ ਐ ਨੂੰ ਯੂੰ ਕਰਕੇ।
ਹੂੰ
ਉਹ ਜਾਗੋ ਹੈਗੀ ਆ ਸਾਡੇ ਗਵਾਂਢ ਪਿੰਡ ਨਾਲ ਆਨੰਦਪੁਰ ਆ ਉੱਥੇ। ਇਹ ਉਹ ਵੱਜਦੇ ਆ ਚਮਕਾਰੇ ਸਾਹਮਣੇ। ਹੁਣ ਗੱਡੀ ਲਾ ਦਈਏ ਆਪਾਂ ਇੱਥੇ ਹੀ ਕਿਤੇ। ਆ ਇਹਦੇ ਸਵਿਫਟ ਮਗਰ ਲਾ ਦਾਂ, ਪਰ ਨਹੀਂ ਕਾਹਨੂੰ ਖੁੱਲੇ ਜੇ ਚਲਾਉਂਦੇ ਆ ਇੱਧਰ।
ਨਾ ਇੱਧਰ ਲਾ ਦੇ ਵੀਰ, ਉਧਰੋਂ ਲਾ ਦੋ ਤੇ ਲੰਘ ਵੀ ਜਾਣਾ।
ਹਾਂ, ਫਿਰ ਲੰਘ ਵੀ ਜਾਵਾਂਗੇ ਪਰੇ ਨੂੰ ਸੌਖਾ।
ਸਹੀ ਗੱਲ ਆ, ਫਸਣ ਵਾਲਾ ਕੰਮ ਨਹੀਂ ਕਰਨਾ ਕਿਉਂਕਿ ਫਿਰ ਲੋਕਾਂ ਦਾ ਵੀ ਆਪਾਂ ਰਾਹ ਵਾਪਸ ਲਾਓ ਫਿਰ।
ਦਿਲਬਾਗ ਬਾਈ ਫਿਰਦਾ ਸਾਡਾ ਦਿਲਬਾਗ ਵੀਰਾ, ਕਿਵੇਂ ਹੋ? ਠੀਕ ਠਾਕ? ਆ ਜਾਓ। ਸਾਡਾ ਯਾਰ ਕਰਨੈਲਾ ਗੱਲ ਆ, ਕਿਵੇਂ ਆ?
ਠੀਕ ਆ ਵੀਰੇ ਪਿੰਦਰ।
ਹੋਰ?
ਵਧੀਆ ਵੀਰੇ ਵਧੀਆ। ਕੀ ਹਾਲ ਆ ਜੀ?
ਹੋਰ ਲਾਲੀ?
ਮਹਾਰਾਜ ਵੀਰੇ ਠੀਕ ਹੋ? ਠੀਕ ਹੋ? ਹੋਰ ਕਰਨਾ ਲਿਆ। ਆ ਜਾਓ, ਉੱਪਰ ਚੱਲਦੇ ਆਪਾਂ ਆਪਣਾ ਆ ਜਾ, ਆਪਾਂ ਉੱਪਰ ਚੱਲਦੇ ਆ।
ਹਾਂਜੀ ਮਾਤਾ,
ਬਿਠਾ ਲਾ ਉੱਥੇ, ਉੱਪਰ ਉੱਪਰ ਬੈਠਣ ਲੱਗੇ ਆ। ਚਲੋ ਆ ਜਾਓ, ਆ ਜਾਓ।
ਚਲੋ
ਚੱਲ ਬਾਈ ਚੱਲ।
ਠੀਕ ਆ ਬਾਪੂ, ਮਿਲਦੇ ਆ ਫਿਰ। ਸਿਰਾ ਜੱਸੀ, ਅੱਜ ਤਾਂ ਰੰਗ ਰੁੰਗ ਚੱਟਾ ਕੱਢੀ ਫਿਰਦਾ ਸਰਪੰਚ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਉਹ ਸੱਥਾਂ ਤੋਂ ਸ਼ੁਰੂ ਹੁੰਦੇ ਨੇ, ਪਿੰਡਾਂ ਦੀ ਰੂਹ ਵਿੱਚ ਵਸਦੇ, ਜਿੰਨਾ ਕੱਦ ਉੱਚਾ ਹੁੰਦਾ ਉਦੋਂ ਵੀ ਉੱਚਾ ਹੱਸਦੇ। ਗੱਲਾਂ ਹੀ ਗੀਤ ਰਕਾਨੇ, ਮਹਿਫਿਲ ਸੱਦ ਲੈਨੇ ਆ ਜਦ ਮਰਜੀ।
ਮਿੱਤਰੋ, ਚੰਡੀਗੜ੍ਹ ਫਿਰਦੇ ਆ, ਸੈਕਟਰ ਸਤਾਰਾਂ ਦੇ ਨੇੜੇ ਜਾਮ 'ਚ ਫਸੇ ਹੋਏ ਆ। ਮੀਂਹ ਪੈ ਰਿਹਾ ਜ਼ੋਰਾਂ ਤੇ, ਹੁਣ ਥੋੜਾ ਜਿਹਾ ਘਟਿਆ। ਮਾਹੌਲ ਪੂਰਾ ਰੰਗੀਨ ਮਿਜਾਜ ਹੋਏ ਪਏ ਆ। ਲਾਲੀ ਸਾਡਾ ਜਗ੍ਹਾ ਲੱਭਦਾ ਬੈਠਣ ਨੂੰ ਵੀ ਕਿੱਥੇ ਬੈਠੀਏ।
ਆ ਲੇਕ ਨੂੰ ਵੀ ਆਹੀ ਰਾਹ ਜਾਂਦਾ ਮਾਰ ਹੁਣ।
ਹਾਂ, ਸਿੱਧਾ
ਹਾਂ, ਮੱਥੇ ਮਾਰਾਂਗੇ ਐਨ ਮਾਰ ਕੇ ਬਾਅਦ ਮੱਥੇ ਮਾਰਾਂਗੇ ਨਾਲੇ ਪਤਾ ਚੱਲ।
ਆਹੀ ਆ ਸਿੱਧਾ।
ਤਿੰਨ ਕਿਲੋਮੀਟਰ ਤੇ ਆ ਵੀਰੇ। ਉੱਥੋਂ ਸੱਜੇ ਮੁੜਨਾ ਸੀਗਾ।
ਲਓ ਵੀ ਅਸੀਂ ਗੋਲ ਚੌਂਕ ਦੇ ਆ ਸ਼ਹਿਰਾਂ ਵਿੱਚ ਤੁਹਾਨੂੰ ਤੇਲ ਫੂਕਦੇ ਮਿਲ ਜਾਂਗੇ।
ਹੈ ਉਹ
ਆਹੋ, ਉੱਥੋਂ ਉੱਥੋਂ ਰਾਈਟ।
ਤੂੰ ਸੱਜੇ ਨਹੀਂ ਮੁੜਨਾ ਸੀ ਪਿੱਛੋਂ?
ਕਾਕੇ, ਕਾਕਾ ਸਾਡਾ ਚੰਡੀਗੜ੍ਹ ਆਇਆ ਅੱਜ ਸਾਨੂੰ ਲੈ ਕੇ। ਕਾਕਾ ਸਾਡਾ ਅੱਜ ਘੜਾ ਲਊਗਾ।
ਖੱਬੇ।
ਚੋਰੀ ਚੋਰੀ ਕਾਕੇ ਤੂੰ ਘੜੇ ਵੀ ਪੀਣਾ ਹੈ। ਹੈ ਕਾਕੇ ਨੇ ਬੜਾ ਖਰਚਾ ਕਰਾਉਣਾ ਅੱਜ ਚੰਡੀਗੜ੍ਹ।
ਟਰੈਕਟਰ ਤਾਂ ਖੱਬੇ ਲੈ
ਹਾਏ ਕਾਕੇ, ਤੂੰ ਨਾ ਹੁੰਦਾ ਸੀ ਕਿੱਥੇ ਅਸੀਂ ਕਿੱਥੇ ਚੰਡੀਗੜ੍ਹ ਘੁੰਮਣਾ ਸੀ ਕਾਕੇ।
ਖੱਬੇ।
ਖੜ ਜਾ, ਦੇਖੀ।
ਕਾਕਾ ਹਾਂ, ਆਉਂਦੇ ਸ਼ਾਪਿੰਗ ਕਰ ਲਓ ਭਾਈ, ਸ਼ਾਪਿੰਗ ਕਰਨ ਆਏ ਆ ਮੁੰਡੇ ਅੱਜ ਇੱਥੋਂ ਚੰਡੀਗੜ੍ਹੋਂ ਕਹਿੰਦੇ। ਬਾਈ ਟੂ ਬੋਤਲ ਟਫਨ ਗੈਟ ਫ੍ਰੀ ਟੱਚੀ ਬਾਹਰ ਸਿੱਧਾ ਚੜੋ ਜਹਾਜ਼। ਉਹ ਸ਼ਾਪਿੰਗ ਹੋ ਗਈ ਡਨ। ਠੇਕਾ ਵਧੀਆ ਪਰ ਬਹੁਤ ਘੈਂਟ ਬਣਿਆ ਹੋਇਆ, ਛੱਬੀ ਸੈਕਟਰ ਦੇ ਨੇੜੇ ਆ। ਇਹਨਾਂ ਤੋਂ ਪਛਾਣ ਲਿਓ, ਬਾਹਰੋਂ ਇਹਨਾਂ ਦੀ ਨਿਗਾਹ ਪੈਂਦੀ ਆ।
ਹਾਂ ਜੀ, ਛੱਬੀ ਸੈਕਟਰ ਮੇਰੇ ਕੋਲ।
ਮੇਰੇ ਵੀਰਿਓ, ਜਗ੍ਹਾ ਲੱਗੇ ਕਰਨ ਚੇਂਜ, ਹੁਣ ਲੱਗੇ ਚੰਡੀਗੜ੍ਹ ਤੋਂ ਨਿਕਲਣ ਬਾਹਰ। ਜਿੱਥੇ ਜਾਣਾ ਸੀ ਉਹ ਹੋ ਗਿਆ ਕਲੋਜ਼ ਪਰਮਾਨੈਂਟਲੀ।
ਕਸੌਲੀ ਨੂੰ ਪਾ ਲਓ ਯਾਰ, ਡਰਾਵੇ ਫਿਰਦੇ ਆਪਾਂ ਨੂੰ।
ਹੋਰ ਵੀਰੇ, ਕਸੌਲੀ ਆਪਾਂ ਨੂੰ ਘੰਟੇ 'ਚ ਪਹੁੰਚ ਜਾਂਗੇ ਜੇ।
ਆ ਮਾੜਾ ਫੋਨ ਮਾਰੇ ਮਾਰੀ ਫੋਨ ਕਰੋ ਉਹਨੂੰ, ਗੱਲ ਤੋਰ ਦੇ ਉਧਰ ਕਰੀ ਫੋਨ ਉਹਨੂੰ।
ਹੋਰ ਕਰਾਂ ਫੋਨ, ਪੁੱਛਾਂ। ਲਓ ਮਿੱਤਰੋ, ਪੰਜਾਬ 'ਚ ਹੋ ਗਏ ਐਂਟਰ।
ਪੰਜਾਬ ਮੰਡੀ ਬੋਰਡ ਚੰਡੀਗੜ੍ਹ ਦੀ ਬੱਸ ਨੇ ਠੋਕਤੀ ਗੱਡੀ ਮਿੱਤਰੋ, ਹੋਈ ਪਈ ਆ ਹਲਾਲਾ। ਮਾਨ ਵੀਰੇ, ਤੁਸੀਂ ਵੀ ਧਿਆਨ ਨਾਲ, ਇੱਧਰ ਵੀ ਆਪਣਾ ਫਰਕ ਕੋਈ ਨਹੀਂ। ਲੜ ਪਏ, ਲੜ ਪਏ, ਲੜ ਪਏ, ਨਹੀਂ ਗੱਲਾਂ ਹੀ ਕਰਦੇ ਆਏ ਤਾਂ। ਉਹ ਪਹੁੰਚ ਗਏ ਫਾਈਨਲੀ ਟਿਕਾਣੇ ਤੇ, ਦਾ ਬਲੂ ਸਟੇਟ। ਵੀਰਵਾਰ ਕਰਕੇ ਅੱਜ ਰਸ਼ ਬਹੁਤ ਘੱਟ ਆ, ਵਿਹਲੇ ਪਿਆ, ਨਹੀਂ ਤਾਂ ਇੱਥੇ ਜਗ੍ਹਾ ਗੱਡੀ ਖੜਾਉਣ ਨੂੰ ਵੀ ਨਹੀਂ ਮਿਲਦੀ। ਚਲੋ ਵੀਰੇ, let's go. Chandigarh ਦਾ ਬਈ ਅੱਜ ਮਿਜਾਜ ਬਹੁਤ ਵਧੀਆ ਹੋਇਆ, ਮੀਂਹ ਪਿਆ, ਮੌਸਮ ਇੰਨਾ ਠੰਡਾ ਹੋਇਆ ਪਿਆ, ਨਜ਼ਾਰੇ ਬੰਨੇ ਪਏ ਆ। ਤੇ ਹੁਣ ਕਰਕੇ ਸ਼ਾਪਿੰਗਾਂ ਸ਼ੂਪਿੰਗਾਂ ਹੁਣ ਪਹੁੰਚੇ ਆ ਆਪਦੇ ਅਸਲੀ ਟਿਕਾਣੇ ਤੇ। ਹੁਣ ਇੱਥੇ ਕਰਦੇ ਆ ਰਿਲੈਕਸ। ਕਾਕੇ ਕੀ ਕਰਨਾ ਆ ਏ?
ਬਸ ਚੱਲੀ ਜਾਂਦਾ।
ਮਿਲਦੇ ਆ, ਚੀਅਰਸ। ਹਾਂ, ਦੇਖ ਲਓ ਵੀਰੇ, ਉੱਧਰ ਬਹਿ ਜੰਨੇ ਆ।
ਉੱਪਰ ਚੱਲੀਏ।
ਇਹ ਆ ਮਿੱਤਰੋ ਬਲੂ ਸਟੇਟ ਮੋਹਾਲੀ ਵਾਲਾ।
ਚੱਕ ਬੁਰੀ ਚੱਕ।
ਹਾਂਜੀ, ਕਿਵੇਂ ਉਹ? ਨਵਾਂ ਦਿਨ, ਨਵੀਂ ਸਵੇਰ। ਚੱਲੇ ਅੱਜ ਵਿਆਹ, ਜਿਹਦਾ ਪਰਸੋਂ ਜਾਗੋ ਗਏ ਸੀਗੇ, ਅੱਜ ਹੁਣ ਵਿਆਹ ਚੱਲੇ ਆ, ਕੱਢ ਕੇ ਟੌਰਾਂ ਸ਼ੌਰਾਂ। ਨਾਲ ਸਾਡਾ ਵੱਡਾ ਵੀਰ ਪਿਆਰਾ ਸਾਡਾ ਭਾਈ ਜਿੰਦਾਬਾਦ ਪਿੰਦੀ ਵੀਰਾ, ਮਗਰ ਸਰਪੰਚ ਜੱਸੀ, ਜੱਸੀ ਦੀਆਂ ਵੀ ਟੌਰਾਂ ਪੂਰੀਆਂ ਨੇ। ਤੇ ਬਾਕੀ ਸਾਡੀ ਸਾਰੀ ਟੀਮ ਪਹੁੰਚੀ ਹੋਈ ਆ ਪੈਲਸ। ਇੱਥੋਂ ਸਾਨੂੰ ਹੈਗਾ ਅੱਧੇ ਕੁ ਘੰਟੇ ਦਾ ਰਾਹ ਪੈਲਸ ਦਾ। ਤੇ ਜੁੜੇ ਰਹੋ ਨਾਲ, ਦਿਖਾਉਂਦੇ ਅੱਜ ਵਿਆਹ ਦਾ ਮਾਹੌਲ ਤੁਹਾਨੂੰ, ਕਰਦੇ ਆਂ ਇੰਜੋਏ, ਪਾਉਂਦੇ ਆ ਭੰਗੜੇ ਤੇ ਬਾਕੀ ਦੇਖਦੇ ਰਹੋ। Love you all. ਪਿੰਦੀ ਵੀਰਾ ਸਾਡਾ ਹੁਣ ਘੁੰਮ ਕੇ ਆਇਆ ਬਈ ਥਾਈਲੈਂਡ। ਵੀਰੇ ਕਰਿਓ ਬਾਜ ਘੱਟ। ਵੀਰੇ, ਕਿਵੇਂ ਦਾ ਰਿਹਾ ਟੂਰ ਤੁਹਾਡਾ ਥਾਈਲੈਂਡ ਦਾ?
ਬਹੁਤ ਵਧੀਆ ਰਿਹਾ ਜੀ।
ਕਿੱਦਾਂ ਪਸੰਦ ਆਈ ਕੰਟਰੀ?
ਪੂਰੀ ਫੁੱਲ।
ਪੂਰੀ ਫੁੱਲ?
ਪੂਰੀ ਫੁੱਲ, ਬਹੁਤ ਵਧੀਆ।
ਨਹੀਂ ਦੇਖੀਆਂ ਮੈਂ ਫੋਟੋਆਂ, ਵਧੀਆ ਇੰਜੋਏ ਕਰਿਆ ਤੁਸੀਂ।
ਸਾਰੇ ਜਾਓ, ਜਿਹਨੇ ਨਹੀਂ ਦੇਖਿਆ ਸਾਰੇ ਜਾਣ,
ਬਿਲਕੁਲ ਵੀ ਦੁਨੀਆ ਘੁੰਮਣੀ ਚਾਹੀਦੀ ਆ, ਇੱਕ ਜ਼ਿੰਦਗੀ ਮਿਲੀ ਆ, ਮੁੜ ਕੇ ਇੱਥੇ ਕਿਹੜਾ ਧਰਤੀ ਤੇ ਆ ਜਾਣਾ ਕਿਸੇ ਨੇ।
ਘੁੰਮਣਾ ਚਾਹੀਦਾ।
ਬਸ ਇੱਕੇ ਜ਼ਿੰਦਗੀ ਆ, ਉਹਨੂੰ ਇੰਨਾ ਕੁ ਰੋਜ਼ ਇੰਜੋਏ ਕਰੋ, ਆਪਦਾ ਸਵਾਦ ਲਓ, ਆਨੰਦ ਲਓ ਡੇਲੀ ਯਾਰ। ਕਿਸੇ ਬਾਰੇ ਮਾੜਾ ਨਾ ਬੋਲੋ, ਕਿਸੇ ਬਾਰੇ ਮਾੜਾ ਆਪਣਾ ਕੋਈ ਮਨ 'ਚ ਖਿਆਲ ਨਾ ਰੱਖੋ।
ਬਾ ਮੇਨ ਗੱਲ ਆ, ਵਾਹਿਗੁਰੂ ਦਾ ਨਾਮ ਲਓ, ਸਭ ਦਾ ਭਲਾ ਮੰਗੋ।
ਹਾਂ, ਅਗਲੇ ਮਹੀਨੇ ਤੇ ਤਿਆਰੀਆਂ ਨੇ, ਬਾਕੀ ਦੇਖਦੇ ਆ।
ਕਿਉਂ ਜੱਸੀ? ਹੁਣ ਜੱਸੀ ਦਾ ਵਿਆਹ ਵੀ ਕਰ ਦੇਣਾ ਅਸੀਂ ਛੇਤੀ, ਫਿਰ ਤੁਹਾਨੂੰ ਜੱਸੀ ਦੇ ਵਿਆਹ ਦਾ ਵੀ ਦਿਖਾਵਾਂਗੇ ਵਲੌਗ।
ਤਿਆਰੀਆਂ ਨੇ ਕਿਹਾ ਅਗਲੇ ਮਹੀਨੇ। ਬਿਲਕੁਲ ਵੀਰੇ।
ਯਾਰ ਇੱਕ ਨਾ ਸਬਸਕ੍ਰਾਈਬ ਕਰ ਦਿਆ ਕਰੋ ਵੀਰ ਬਣਿਆ, ਮੈਂ ਅੱਜ ਕਹਿਣ ਲੱਗਿਆ, ਲਾਈਕ ਸ਼ੇਅਰ ਸਬਸਕ੍ਰਾਈਬ ਕਰ ਦਿਆ ਕਰੋ, ਕਿਉਂਕਿ ਮੈਂ ਦੇਖਿਆ ਜਿੰਨੇ ਲੋਕ ਦੇਖਦੇ ਆ ਨਾ, ਕਿਸੇ ਨੇ ਸਬਸਕ੍ਰਾਈਬ ਹੀ ਨਹੀਂ ਕਰਿਆ ਹੋਇਆ ਯਾਰ, ਤਾਂ ਕਰਕੇ ਸਾਲਾ ਜੀ ਜਿਹਾ ਨਹੀਂ ਕਰਦਾ ਪਾਉਣ ਨੂੰ। ਹੁਣ ਪਾਇਆ ਕਰਾਂਗੇ, ਹੁਣ ਜਿਵੇਂ ਦਸ ਦਿਨ ਬਾਅਦ ਜਾਂ ਹਫ਼ਤੇ ਬਾਅਦ ਇੱਕ ਅੱਧਾ ਪਾ ਦਈਦਾ, ਫਿਰ ਅਸੀਂ ਥੋੜ੍ਹਾ ਜਿਹਾ ਹਫ਼ਤੇ 'ਚ ਤਿੰਨ ਚਾਰ ਵਲੌਗ ਪਾ ਦਿਆ ਕਰਾਂਗੇ, ਕਿਉਂਕਿ ਸਾਡਾ ਤਾਂ ਰੋਜ਼ ਦਿਨ ਤੀਆਂ ਵਰਗਾ ਹੁੰਦਾ। ਫਿਰ ਦਿਖਾਵਾਂਗੇ ਤੁਹਾਨੂੰ। ਪੁਲਿਸ ਖੜੀ ਆ ਯਾਰ ਅੱਜ ਇੱਥੇ, ਮੈਨੂੰ ਲੱਗਦਾ ਸੀਐਮ ਸਾਹਿਬ ਨੇ ਆਉਣਾ ਹਨਾ ਅੱਜ, ਕਹਿੰਦੇ ਸੀ।
ਹੂੰ ਹੂੰ
ਘਵਾੜੇ ਚੌਂਕ 'ਚ ਪਹੁੰਚ ਗਏ, ਸੀਐਮ ਸਾਹਿਬ ਨੇ ਆਉਣਾ।
ਵੀਰੇ ਇੱਥੇ ਇੱਕ ਮਿੰਟ ਲਾਈ।
ਫੜੋ।
ਚਲੋ ਗਾਹਾਂ ਦਾ ਦੁਕਾਨ ਜੀ ਦੇਖ ਲਿਓ ਜੀ।
ਇਦਾਂ ਦੇ ਗਾਣੇ ਨਾ ਵਿਆਹਾਂ ਵਾਲੀਆਂ ਸੀਡੀਆਂ 'ਚ ਲਾਉਂਦੇ ਹੁੰਦੇ ਸੀ ਨੱਬੇ ਨੁੱਬੇ ਸਾਲਾਂ 'ਚ ਜਿਹੜੇ ਆਉਂਦੇ ਸੀ। ਆਪਾਂ ਪਹੁੰਚ ਗਏ ਪੈਲਸ। ਹਾਂ, ਅੱਗੇ ਲੈ ਚੱਲੋ ਉਧਰ ਨੂੰ, ਉਹ ਮੂਹਰੇ ਖਲਾਈ ਆ ਗੱਡੀ ਉਹਨਾਂ ਨੇ। ਆਓ ਖੜੇ ਆ ਸ਼ੇਰ, ਹਾਂ ਲੈ
ਓਏ ਹਾਏ।
ਆਓ ਵੀਰੇ, ਮਰਸਡੀ ਦੇ ਮਗਰ ਲਾ ਦੋ ਆਪਣੇ ਵਾਲੀ ਦੇ, ਉਧਰ ਇੱਥੇ ਲਾ ਦੇ। ਹਾਂ ਚੱਲ। ਆ ਵੀ ਅੱਜ ਦਾ ਸਰਪੰਚ ਦੀਆਂ ਟੌਰਾਂ ਨੇ, ਸਰਪੰਚ ਦੋ ਦੋ ਇਕੱਠੇ ਹੋਏ ਆ ਸਾਡੇ। ਹੈਲੋ, ਕਿਵੇਂ ਹੋ ਬਾਈ?
ਯੋ ਯੋ ਹੋਰ ਇੱਧਰ ਤਾਂ
ਹੋਰ ਮੁੰਡੇ? ਵਾਹ ਜੱਸੀ, ਮੈਂ ਗੱਲਬਾਤ ਅੱਜ ਤਾਂ ਪੂਰੀ ਆ। ਵਾਲੇ ਗੈਰੀ ਵੀਰੇ ਹੁਣੇ ਚੜਾਈ ਅੱਜ ਤਾਂ ਲਾਲੀ ਦੀ, ਸਾਡੇ ਕਾਉਂਸਲਰ ਸਾਹਿਬ, ਪ੍ਰਧਾਨ ਸਾਹਿਬ ਮੰਗਟ ਵੀਰਾ।
ਉਧਰੇ ਲਿਆ ਕੇ ਸ਼ਰਾਬ ਦੇ
ਇੱਧਰ ਸਾਰਿਆਂ ਦੇ ਮਾਰੀ
ਆ ਜਾ ਉਰੇ ਆ ਜਾ।
ਇੱਧਰ ਆ ਜਾ, ਇੱਧਰ ਆ ਜਾ, ਇੱਧਰ ਆ ਜਾ, ਇੱਧਰੋਂ ਵਿਊ ਵਧੀਆ ਬਣੂ, ਆ ਜਾ।
ਆ ਜਾ, ਤੇਰੀਆਂ ਭਾਵਨਾਵਾਂ ਨਹੀਂ ਸਮਝਦੇ ਉਹ, ਮੈਂ ਸਮਝਦਾ।
ਹੋਰ ਯਾਰ, ਚੱਕਰ ਤਾਂ ਵੀਰੇ ਇਹੀ ਆ।
ਹਾਂ, ਇਹ ਤੇਰੀਆਂ ਭਾਵਨਾਵਾਂ ਨਹੀਂ ਸਮਝਦੇ।
ਬਸ ਬਹੁਤ।
ਹੈਲੋ, ਉਧਰ ਦਿਖਾਵਾਂਗੇ।
ਕਿ ਜਿਹੜੇ ਮੇਰੇ ਵੀਰ ਸੋ ਨੱਚ ਟੱਪ ਕੇ ਖੁਸ਼ੀ ਦਾ ਇਜ਼ਹਾਰ ਕਰਨਾ ਚਾਹੁੰਦੇ ਨੇ, ਸੋ ਨਾਨਕਾ ਤੇ ਦਾਦਕਾ ਪਰਿਵਾਰ, ਸੋ ਦੁਲਹਾ ਸਾਹਿਬ ਦੀਆਂ ਭੈਣਾਂ, ਭਰਜਾਈਆਂ, ਮਾਸੀਆਂ, ਚਾਚੀਆਂ, ਤਾਈਆਂ ਸਾਰਿਆਂ ਨੂੰ ਸੱਦਾ ਜੀ।
ਚੀਅਰਸ ਬਈ।
ਕਹਿੰਦੇ ਮਹਿਫਲ ਲੱਗੀ ਯਾਰਾਂ ਦੀ, ਮਹਿਫਿਲ ਬਹੁਤ ਖੂਬਸੂਰਤ ਹੈ। ਕਹਿੰਦੇ ਮਹਿਫਲ ਲੱਗੀ ਯਾਰਾਂ ਦੀ, ਮਹਿਫਿਲ ਬਹੁਤ ਖੂਬਸੂਰਤ ਹੈ, ਮਗਰ ਮਹਿਫਿਲ ਮੈਂ वो ਨਹੀਂ ਜਿਨਕੀ ਹਮੇਂ ਜ਼ਰੂਰਤ ਹੈ। ਸੋ ਸਾਨੂੰ ਜ਼ਰੂਰਤ ਹੈ ਇੰਜੋਏ ਕਰਨ ਲਈ ਵੀਰਾਂ
ਬਿੱਲੇ ਦਾ ਭਰਾ ਕਹਿੰਦੇ ਜੱਸੀ ਵੀ ਪਹੁੰਚਿਆ। ਸਾਡੇ ਸਾਹਨੇਵਾਲ ਦੇ ਦਿੱਗਜ ਬੰਦੇ।
ਕੀ ਬਾਤ ਹੈ ਸਾਡੇ ਵੀਰ, ਸੋ ਬਹੁਤ ਵਧੀਆ ਇੰਜੋਏ ਸਵਾਲ ਔਰ ਫੈਮਿਲੀ ਮੈਂਬਰ ਸੰਚਾਰ ਦੋਸਤ ਮਿੱਤਰ ਔਰ ਦੁਲਹਾ ਸਾਡੇ ਬ੍ਰਦਰ ਸੰਚਾਰ ਐਸੋ। ਕੀ ਬਾਤ ਹੈ ਜੀ, ਦੁਲਹਾ ਸਾਡੇ ਵੀਰਾਂ ਵੱਲੋਂ ਬਹੁਤ ਸਾਰਾ ਮਾਣ, ਸੋ ਨੋਟਾਂ ਦੀ ਵਰਖਾ। ਸੋ ਆਲ ਫੈਮਿਲੀ ਮੈਂਬਰ।
ਦੀਪੂ,
ਧੱਕ ਬਣੋ ਧੱਕ।
ਦੀਪੂ।
ਦੀਪੂ।
ਹਾਂ ਜੀ, ਹਾਂ ਹਾਂ, ਲੈ ਕਿਉਂ ਜੰਡੂ?
ਆ ਮੁੰਡੇ ਨਾਲ ਵੀ ਆਪਣੇ।
ਇਹ ਆ ਬਾਈ ਕਰਨੈਲ ਦੀ ਜੁਲਕੇ ਦੀ ਟੀਮ ਸਾਰੀ ਸਾਡੇ ਭਰਾ ਦੀ।
ਬਾਉ ਫੜ ਕਹਿੰਦਾ ਖਤਮ ਹੋ ਗਈ।
ਬਾ ਹੁਣ ਇਹ ਤੋਂ ਰੌਣਕਾਂ ਲਵਾਉਣੀਆਂ ਆਪਾਂ। ਆ ਵਿਆਹ ਵਾਲੇ ਦੇ ਲੋ, ਸਾਢੇ ਚਾਰ ਵਜੇ ਹੀ ਨਿਬੇੜਾ ਕਰਤਾ, ਆਰਕੈਸਟਰਾ ਵਾਲੇ ਥੱਲੇ ਲਾਹ ਤੇ ਕਹਿੰਦੇ ਜਾਓ ਘਰਾਂ ਨੂੰ ਸਾਢੇ ਚਾਰ ਵਜੇ ਹੀ। ਕਮਾਲ ਆ ਯਾਰ ਲਾਲੀ ਬਾਈ।
ਅੱਜ ਤਾਂ ਬੰਦੇ
ਉਹ ਫੇਰ ਦੁਬਾਰਾ ਉਹਨਾਂ ਨੇ ਚਾਦਰੇ ਜੇ ਕਰ ਲਏ ਸੀ ਢਿੱਲੇ, ਕੈਂਠੇ ਗੁੰਠੇ ਲਾਹ ਤੇ ਦੁਬਾਰਾ ਫੇਰ ਕੈੜੇ ਕਰਾ ਕੇ ਤਾਂ ਚਾੜੇ ਆ।
ਇਹ ਪੂਰਾ ਸਿਆਸੀ ਬੰਦਾ।
ਬਿਲਕੁਲ, ਹਾਂ। ਹਾਂ ਹਾਂ, ਕਰਨੈਲ ਨੇ ਲਾਤਾ ਢੋਲ ਦਾ ਡਾਲਾ। ਓਏ, ਹਾਂ ਹਾਂ।
ਐਸੋ ਕਿਆ ਬਾਈ, ਸਾਡੇ ਵੀਰ ਬਹੁਤ ਵਧੀਆ ਇੰਜੋਏ।
ਉਹ ਮਿੱਤਰੋ, ਵਿਆਹ ਹੋ ਗਿਆ ਫਿਨਿਸ਼, ਚੱਲੇ ਪਿੰਡ ਨੂੰ ਹੁਣ ਲੈ ਕੇ ਡੋਲੀ। ਤੇ ਬਾਕੀ ਹੁਣ ਅਗਲੇ VLOG 'ਚ ਮਿਲਦੇ ਆ ਤੁਹਾਨੂੰ। ਪਿੰਦੀ ਬਾਈ, ਸਾਰਿਆਂ ਨੂੰ ਕਹਿ ਦਿਓ ਗੁੱਡ ਬਾਏ।
ਗੁੱਡ ਬਾਏ ਜੀ, ਗੁੱਡ ਬਾਏ।
ਓਕੇ ਮਿੱਤਰੋ, love you, take care. Like ਕਰ ਦਿਓ, ਸਬਸਕ੍ਰਾਈਬ ਕਰ।
ਜਮਾਲਾ ਤੂਤਕ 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 ਤੂਤੀਆਂ, ਹਾਏ ਜਮਾਲਾ, ਹੋਇਆ ਜਾ ਤੂਤਾਂ ਵਾਲੇ ਖੂਹ ਤੇ, ਹਾਏ ਜਮਾਲਾ, ਓਏ ਉੱਤੇ ਗੱਲਾਂ ਕਰੀਏ ਮੂੰਹ ਤੇ, ਹਾਏ ਜਮਾਲਾ, ਤੂਤਕ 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 ਤੂਤੀਆਂ, ਹਾਏ ਜਮਾਲਾ, ਤੂਤਕ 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 ਤੂਤੀਆਂ, ਹਾਏ ਜਮਾਲਾ, ਹੋਇਆ ਜਾ ਤੂਤਾਂ ਵਾਲੇ ਖੂਹ ਤੇ, ਹਾਏ ਜਮਾਲਾ।